ਬੜੇ ਚਾਅ ਨਾਲ ਜਾ ਰਹੀ ਸੀ ਬਰਾਤ, ਪਰ ਰਸਤੇ ਵਿੱਚ ਹੋ ਗਿਆ ਹਮਲਾ, ਘੋੜੀ ਤੋਂ ਉਤਰ ਕੇ ਭੱਜਿਆ ਵਿਆਹ ਵਾਲਾ ਮੁੰਡਾ। ਦੋਸਤੋ, ਅਕਸਰ ਹੀ ਕਈ ਵਾਰ ਵਿਆਹਾਂ ਵਿੱਚ ਐਨ ਮੌਕੇ ਤੇ ਜੱਗੋਂ ਤੇਰਵੀਂ ਹੋ ਜਾਂਦੀ ਹੈ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਬਰਾਤ ਜਾਂਦੀ ਦਿਖਾਈ ਦੇ ਰਹੀ ਹੈ। ਦਰਅਸਲ ਇਹ ਮੁੰਡਾ ਬੜੇ ਹੀ ਚਾਅ ਨਾਲ ਆਪਣੀ ਬਰਾਤ ਲਿਜਾ ਰਿਹਾ ਸੀ ਅਤੇ ਆਪ ਘੋੜੀ ਵਾਲੇ ਰੱਥ ਉੱਪਰ ਬੈਠਾ ਸੀ ਅਤੇ ਬਰਾਤੀ ਨਾਲ ਜਾ ਰਹੀਆਂ ਤਿੰਨ ਡੀਜੇ ਵਾਲੀਆਂ ਗੱਡੀਆਂ ਤੇ ਲੱਗੇ ਗੀਤਾਂ ਤੇ ਨੱਚ ਰਹੇ ਸੀ। ਪਰ ਡੀਜੇ ਦੀ ਐਨੀ ਧਮਕ ਸੀ ਕਿ ਰਸਤੇ ਵਿੱਚ ਇੱਕ ਦਰਖਤ ਤੇ ਲੱਗਿਆ ਮਖਿਆਲ ਉੱਡ ਜਾਂਦਾ ਏ ਤੇ ਸਾਰੀ ਹੀ ਬਰਾਤ ਤੇ ਹਮਲਾ ਕਰ ਦਿੰਦਾ ਏ। ਮੱਖੀਆਂ ਦੇ ਹਮਲੇ ਦੇ ਡਰ ਤੋਂ ਸਾਰੇ ਹੀ ਬਰਾਤੀ ਇੱਧਰ ਉੱਧਰ ਭੱਜਣ ਲੱਗ ਜਾਂਦੇ ਨੇ ਤੇ ਵਿਆਹ ਵਾਲਾ ਮੁੰਡਾ ਵੀ ਵਿਚਾਰਾ ਰੱਥ ਤੋਂ ਉਤਰ ਕੇ ਮੱਖੀਆਂ ਦੇ ਡੰਗ ਤੋਂ ਬਚਣ ਲਈ ਭੱਜਣ ਲੱਗ ਜਾਂਦਾ ਏ। ਅਤੇ ਜਦੋਂ ਇਹ ਬਰਾਤ ਪੈਲਸ ਵਿੱਚ ਪਹੁੰਚਦੀ ਹੈ ਤਾਂ ਬਹੁਤ ਸਾਰੇ ਬਰਾਤੀਆਂ ਦੇ ਮੂੰਹ ਸੁੱਜੇ ਹੋਏ ਸੀ। ਸੋ ਕਦੇ-ਕਦੇ ਇਹੋ ਜਿਹਾ ਕੁਝ ਹੋ ਜਾਂਦਾ ਹੈ ਜਿਸ ਦੀ ਕਿ ਉਮੀਦ ਵੀ ਨਹੀਂ ਹੁੰਦੀ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।